ਆਏ ਦਿਨ ਹੀ ਪੰਜਾਬ ਦੇ ਵਿੱਚ ਲੁੱਟ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਤਾਂ ਉੱਥੇ ਹੀ ਹੁਣ ਲੁੱਟ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਦਿਨ ਦਿਹਾੜੇ ਬਾਈਕ ਸਵਾਰ ਚੋਰਾਂ ਨੇ ਰਾਹ ਜਾਂਦੀ ਮਹਿਲਾ ਦਾ ਪਰਸ ਖੋਹ ਲਿਆ, ਜਿਸ ਦੇ ਵਿੱਚ ਇੱਕ ਮਹਿੰਗਾ ਆਈਫੋਨ ਸੀ। ਜ਼ਿਕਰਯੋਗ ਹੈ ਕਿ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਇਹ ਦੋ ਮਹਿਲਾਵਾਂ ਇੰਸਟੀਚਿਊਟ ਤੋਂ ਆ ਰਹੀਆਂ ਸੀ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤੇ ਰਾਹ ਜਾਂਦੀ ਇਸ ਮਹਿਲਾ ਦੇ ਹੱਥ ਦੇ ਵਿੱਚੋਂ ਉਸ ਦਾ ਪਰਸ ਖੋਹ ਕੇ ਉੱਥੋਂ ਫਰਾਰ ਹੋ ਗਏ। ਉੱਥੇ ਹੀ ਇਹ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਦੱਸ ਦਈਏ ਕਿ ਪੀੜਤ ਮਹਿਲਾ ਦੇ ਅਨੁਸਾਰ ਉਸਦੇ ਪਰਸ ਦੇ ਵਿੱਚ ਇੱਕ ਆਈਫੋਨ, ਇੱਕ ਸੈਮਸੰਗ ਦਾ ਮੋਬਾਈਲ, 3000 ਰੁਪਏ ਨਕਦੀ ਤੇ ਕੁਝ ਜ਼ਰੂਰੀ ਦਸਤਾਵੇਜ਼ ਸੀ। ਉੱਥੇ ਹੀ ਪੀੜਤ ਮਹਿਲਾ ਦੇ ਵੱਲੋਂ ਇਹ ਵੀ ਦੋਸ਼ ਲਗਾਇਆ ਜਾ ਰਿਹਾ ਹੈ ਕਿ ਪੁਲਿਸ ਉਹਨਾਂ ਨੂੰ ਗੁੰਮਰਾਹ ਕਰ ਰਹੀ ਹੈ ਤੇ ਬਾਰ-ਬਾਰ ਚੌਂਕੀ ਦੇ ਚੱਕਰ ਲਗਵਾ ਰਹੀ ਹੈ, ਜਿਸ ਤੋਂ ਬਾਅਦ ਹੁਣ ਥਾਣਾ ਸ਼ਿਮਲਾਪੁਰੀ ਦੇ ਵਿੱਚ ਪਹੁੰਚ ਕੇ ਪੁਲਿਸ ਨੂੰ ਇਸ ਸੰਬੰਧੀ ਉਹਨਾਂ ਨੇ ਸ਼ਿਕਾਇਤ ਕੀਤੀ ਹੈ ਤੇ ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਲਦ ਤੋਂ ਜਲਦ ਮਸਲੇ ਦਾ ਹੱਲ ਕਰਨ ਦਾ ਭਰੋਸਾ ਦਿਵਾਇਆ ਗਿਆ ਹੈ।
ਅੰਜਲੀ।
ਅੱਛਾ, ਕੀ ਹੋਇਆ ਕੀ ਸੀਗਾ?
ਸਾਡੇ ਨਾ 24 ਤਰੀਕ ਨੂੰ ਅਸੀਂ ਇੰਸਟੀਚਿਊਟ ਤੋਂ ਘਰੇ ਜਾ ਰਹੇ ਸੀਗੇ ਤੇ ਦੋ ਬਾਈਕ ਤੇ ਮੁੰਡੇ ਆਏ ਸੀਗੇ ਤੇ ਉਹਨਾਂ ਨੇ ਸਾਡੇ ਤੋਂ ਪਰਸ ਖੋਹ ਲਿਆ ਤੇ ਫਿਰ ਅਸੀਂ ਉਧਰ ਨਾਲ ਲੱਗਦੀ ਥਾਣੇ ਤੇ ਗਏ। ਉਹਨਾਂ ਨੇ ਸਾਡਾ ਕੁਛ ਲਿਖਿਆ ਤਾਂ ਸੀਗਾ, ਪਰ ਅਗਲੇ ਉਹਨਾਂ ਨੇ ਸਾਨੂੰ ਕਿਹਾ ਸਾਡਾ ਪਰਸ ਤੁਸੀਂ ਨਾ ਅਗਲੇ ਮੇਨ ਚੌਂਕੀ ਤੇ ਜਾਇਓ ਤੇ ਉੱਥੇ ਇਹ ਲਿਖਾਇਓ ਕਿ ਤੁਹਾਡਾ ਪਰਸ ਤੁਹਾਡੇ ਤੋਂ ਗੁੰਮ ਹੋ ਗਿਆ, ਕਿਤੇ ਡਿੱਗ ਗਿਆ ਵਾ।
ਸੁਵਿਧਾ ਸੈਂਟਰ ਦੇ।
ਸੁਵਿਧਾ ਸੈਂਟਰ 'ਚ ਜਾ ਕੇ ਲਿਖਣਾ ਤੁਹਾਡਾ ਪਰਸ ਗੁੰਮ ਗਿਆ ਵਾ।
ਅੱਛਾ, ਤੁਸੀਂ ਇਹ ਦੱਸੋ ਵੀ ਕਿੰਨੇ ਮੁੰਡੇ ਸੀਗੇ ਬਾਈਕ ਸਵਾਰ?
ਦੋ ਮੁੰਡੇ ਸੀਗੇ, ਉਹਨਾਂ ਨੇ ਬਾਈਕ 'ਚ ਟੇਪ, ਨੰਬਰ ਪਲੇਟ ਨਹੀਂ ਸੀਗਾ ਤੇ ਮੂੰਹ ਕਵਰ ਕੀਤੇ ਹੋਏ ਸੀਗੇ,
ਹੂੰ ਹੂੰ
ਫੇਸ ਕਵਰ ਕੀਤਾ ਹੋਇਆ ਸੀ ਉਹਨਾਂ ਨੇ ਆਪਣਾ।
ਅੱਛਾ, ਤੇ ਉਹ ਤੁਹਾਡੇ ਪਰਸ 'ਚ ਕੀ ਕੀ ਸੀਗਾ?
ਉਹਦੇ 'ਚ ਇੱਕ ਦੋ ਫੋਨ ਸੀਗਾ, ਇੱਕ ਆਈਫੋਨ ਸੀਗਾ 60-70 ਹਜ਼ਾਰ ਦਾ ਤੇ ਇੱਕ ਸੈਮਸੰਗ ਦਾ ਫੋਨ ਸੀਗਾ, ਡਾਕੂਮੈਂਟ ਸੀਗੇ, ਆਧਾਰ ਕਾਰਡ, ਵੋਟਰ ਕਾਰਡ ਤੇ 2-3 ਹਜ਼ਾਰ ਰੁਪਏ ਸੀਗੇ।
ਅੱਛਾ, ਇਹ ਕਿਹਦੋਂ ਦੀ ਗੱਲ ਹੈ ਜੀ?
ਇਹ 24 ਤਰੀਕ ਬੁੱਧਵਾਰ ਦੀ ਗੱਲ ਆ।
ਅੱਛਾ, ਇੰਨੇ ਦਿਨ ਹੋ ਗਏ, ਉਸ ਤੋਂ ਬਾਅਦ ਤੁਸੀਂ ਗੱਲਬਾਤ ਕੀਤੀ
ਤੁਸੀਂ ਰੋਜ਼
ਹਾਂ, ਅਸੀਂ ਰੋਜ਼ ਉਹਨਾਂ ਨੂੰ ਫੋਨ ਕਰ, ਸਾਨੂੰ ਇੱਦਾਂ ਹੀ ਘੁਮਾਈ ਜਾ ਰਹੇ ਆ।
ਚੌਂਕੀ ਨਾਲ? ਕੌਣ, ਚੌਂਕੀ ਵਾਲੇ?
ਹਾਂਜੀ।
ਸ਼ਿਮਲਾਪੁਰੀ ਚੌਂਕੀ?
ਹਾਂਜੀ।
ਕਿਹੜੀ ਚੌਂਕੀ?
ਬਸੰਤ ਪਾਰਕ।
ਅੱਛਾ, ਤੇ ਫਿਰ ਉਹ ਕੀ ਕਹਿੰਦੇ ਨੇ ਤੁਹਾਨੂੰ ਜਦੋਂ ਤੁਸੀਂ ਗਏ?
ਉਹਨਾਂ ਨੇ ਸਾਨੂੰ ਪਹਿਲੇ ਦਿਨ ਤਾਂ ਲਿਖਤੀ ਸੀਗੀ, ਫਿਰ ਅਗਲੇ ਦਿਨ ਸਾਨੂੰ ਬਸ ਇੱਦਾਂ ਹੀ ਕਿਹਾ ਸੀਗਾ ਤੁਸੀਂ ਰਿਪੋਰਟ ਨਾ ਲਿਖਾਓ, ਤੁਹਾਨੂੰ ਪਤਾ ਨਹੀਂ ਚੱਕਰ ਵਗੈਰਾ।
ਹੂੰ
ਤੁਸੀਂ DDR ਲਿਖਾ ਦਿਓ।
ਹਾਂ, DDR ਲਿਖਾ ਦਿਓ। ਤੇ ਫਿਰ ਉਹਨਾਂ ਨੇ ਸਾਡੀ ਉਹ ਲਿਖੀ ਤਾਂ ਸੀਗੀ ਇੱਕ FI, ਪਰ ਸਾਨੂੰ ਕਾਪੀ ਵਗੈਰਾ ਕੁਛ ਨਹੀਂ ਦਿੱਤੀ
ਤੁਸੀਂ।
ਹੂੰ
ਤੇ ਬਸ ਆਹੀ FIR copy ਵਗੈਰਾ ਕੁਛ ਨਹੀਂ ਦਿੱਤੀ।
ਤੁਹਾਨੂੰ ਗੁੰਮਰਾਹ ਕਰਦੇ ਰਹੇ?
ਹਾਂਜੀ। ਤੇ
ਨਹੀਂ, ਤੁਹਾਨੂੰ ਨਾਲੇ ਕਹਿੰਦੇ ਤੁਹਾਨੂੰ ਕਿਹਾ ਗਿਆ ਕਿ ਵੀ ਤੁਸੀਂ ਇਹਨੂੰ ਝੂਠ ਬੋਲ ਦੋ ਵੀ ਡਿੱਗ ਗਿਆ ਪਰ।
ਹਾਂਜੀ, ਉਹਨਾਂ ਨੇ ਇੱਦਾਂ ਹੀ ਕਿਹਾ ਸਾਨੂੰ ਕਿ ਤੁਹਾਡਾ ਪਰਸ ਇੱਦਾਂ ਲਿਖਾਉਣਾ ਵਾ ਕਿ ਡਿੱਗ ਗਿਆ ਵਾ।
ਚੌਂਕੀ ਇੰਚਾਰਜ ਕਹਿੰਦੇ?
ਹਾਂ, ਉੱਧਰ ਕਿਸੇ ਇੱਕ ਪੁਲਿਸ ਜਿਹਨੇ ਸਾਡੀ ਰਿਪੋਰਟ ਲਿਖੀ ਸੀ ਪਹਿਲਾਂ ਦਿਨ, ਉਹਨੇ ਕਿਹਾ।
ਅੱਛਾ, ਹੁਣ ਤੁਸੀਂ ਕਿੱਥੇ ਪਹੁੰਚੇ?
ਅਸੀਂ ਇੱਧਰ ਸ਼ਿਮਲਾਪੁਰੀ
ਸ਼ਿਮਲਾ ਥਾਣਾ।
ਸ਼ਿਮਲਾਪੁਰੀ ਥਾਣਾ।
ਅੱਛਾ, ਤੇ ਹੁਣ ਤੁਸੀਂ ACP ਸਾਹਿਬ ਨੂੰ ਮਿਲੇ ਹੋ, ਕੀ ਕਹਿੰਦੇ ਨੇ?
ਹਾਂ, ਉਹਨਾਂ ਨੇ ਉੱਥੇ ਕਾਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਕੋਈ ਨਾ ਤੁਹਾਡਾ ਮਤਲਬ ਹੋ ਜਾਊਗਾ, ਮਸਲਾ ਹੱਲ ਹੋ ਜਾਊਗਾ।
ਮਸਲਾ ਹੱਲ।
ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ, on air.